ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ waheguru. ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈਆਂ ਦਾ ਧਿਆਨ ਧਰ ਕੇ ਬੋਲਣਾ ਜੀ waheguru. ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਸੀ ਚਰਵਾਏ। ਮਾਈਆਂ ਬੀਬੀਆਂ ਨੇ ਜੇਲ੍ਹਾਂ ਦੇ ਵਿੱਚ ਸਵਾ ਸਮਣ ਪੀਸਣੇ ਪੀਸੇ, ਖੰਨੀ ਖੰਨੀ ਟੁੜੇ ਤੇ ਗੁਜ਼ਾਰਾ ਕੀਤਾ। ਬੱਚਿਆਂ ਦੇ ਟੋਟੇ ਕਰਵਾ ਕਰਕੇ ਗਲਾਂ ਦੇ ਵਿੱਚ ਹਾਰ ਪਵਾਏ, ਧਰਮ ਨਹੀਂ ਹਾਰਿਆ। ਅਸੈ ਤੇ ਅਕਹੈ ਕਟਸਾਰ ਦੇ ਪੰਥ ਲਈ ਕੁਰਬਾਨੀਆਂ ਦਿੱਤੀਆਂ, ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਿਆ। ਮੁਖੋਂ ਸੀਨਾ ਉਚਾਰੀ ਤਿਨਾ ਮਾਈਆਂ ਬੀਬੀਆਂ ਪਚੰਗੀਆਂ, ਸੋ ਸੰਤਾਂ ਮਹਾਂਪੁਰਖਾਂ ਦੀਆਂ ਪਵਿੱਤਰ ਕਮਾਈਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹੇ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ waheguru.
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ waheguru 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 ਚਿਤ ਆਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ Sahib, ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ Sahib ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ waheguru. ਬਖਸ਼ੋਈ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਸਾਧ ਸੰਗਤ ਜੀ ਬੋਲਣਾ ਜੀ ਵਾਹਿ। ਗੁਰਸਿੱਖਾਂ ਦਾ ਮਨ ਨੀਵਾ, ਮਤ ਉੱਚੀ ਮਤ ਪਾਦਾ ਰਾਖਾ ਅਕਾਲ ਪੁਰਖ waheguru ਜੀਓ। ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀਓ। ਆਪ ਜੀ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ। ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ। ਆਪ ਜੀ ਵੱਲੋਂ ਬਖਸ਼ ਸਥਾਨਾਂ ਦੇ ਉੱਤੇ Gurdwara Isher Parkash Ratwara Sahib ਵਿਖੇ ਐਤਵਾਰ ਦੇ ਸਮਾਗਮ ਮਨਾਉਣਾ ਕੀਤੇ ਗਏ। ਆਪ ਜੀ ਦੀ ਹਜ਼ੂਰੀ ਦੇ ਵਿੱਚ katha Kirtan ਵਿਖਿਆਨ ਹੋਏ। ਹੋਈਆਂ ਭੁੱਲਾਂ ਖਿਮਾ ਕਰਨੀਆਂ, ਦਿੱਤੇ ਗਏ ਉਪਦੇਸ਼ ਜ਼ਿੰਦਗੀ ਦੇ ਅੰਦਰ ਕਮਾਉਣ ਦਾ ਬਲ ਪਾਤਸ਼ਾਹ ਬਖਸ਼ਣਾ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਲੇਖੇ ਦੇ ਵਿੱਚ ਲਾਉਣੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਸੰਗਤਾਂ ਵੱਲੋਂ ਕੀਤੀਆਂ ਸੇਵਾਵਾਂ ਘਾਲਣਾ ਥਾਈਂ ਪਾਉਣੀਆਂ, ਵਿਘਨਾਂ ਦੇ ਨਾਸ਼ ਭਜਨ ਬਾਣੀ ਦੇ ਪ੍ਰਤਾਪ ਬਖਸ਼ਣੇ, ਅੰਗ ਸੰਗ ਸਹਾਇਤਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਸੋ ਸੰਗਤ ਅਰਦਾਸ ਬੇਨਤੀ ਹੈ, ਮਹਾਂਪੁਰਖਾਂ ਤੇ ਮਾਤਾ ਜੀਆਂ ਦੇ ਪ੍ਰਵਚਨਾਂ ਤੇ ਪਹਿਰਾ ਦਿੰਦਿਆਂ ਸਾਰਿਆਂ ਪ੍ਰਬੰਧਕਾਂ, ਸੇਵਾਦਾਰਾਂ, ਸੰਗਤਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ, ਆਪਣੇ ਸੇਵਕਾਂ ਤੇ ਮਿਹਰਾਂ ਭਰੇ ਹੱਥ ਰੱਖਣੇ, ਦੇਹ ਅਰੋਗਤਾ ਬਖਸ਼ਣੀ, ਤਾਂ ਜੋ ਸੰਗਤਾਂ ਨੂੰ ਇਸੇ ਤਰ੍ਹਾਂ ਆਪ ਜੀ ਦੇ ਚਰਨਾਂ ਨਾਲ ਜੋੜਦੇ ਰਹਿਣ, ਚੱਲ ਰਹੀਆਂ ਸੇਵਾਵਾਂ ਨੂੰ, ਅਦਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ।
ਦੇਗ ਦੀ ਸੇਵਾ ਹੋਈ ਹੈ। ਭਾਈ ਮਹਿੰਦਰ ਸਿੰਘ ਵੱਲੋਂ ਆਪਣੇ ਬੇਟੇ ਕਾਕਾ ਜਤਿੰਦਰਜੀਤ ਸਿੰਘ ਯੂਕੇ ਦੇ ਜਨਮ ਦਿਨ ਦੀ ਖੁਸ਼ੀ ਦੇਗ ਦੀ ਸੇਵਾ ਹੋ ਰਹੀ ਹੈ। ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ, ਚਰਨਾਂ ਦਾ ਪਿਆਰ ਬਖਸ਼ਣਾ, ਬੇਟੇ ਦੇ ਸੰਜੋਗ ਜੁੜਨ ਵਾਸਤੇ ਅਰਦਾਸ ਬੇਨਤੀ ਸੰਗਤ ਰਾਹੀਂ ਹੋ ਰਹੀ ਹੈ। ਹੋਰ ਵੀ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਜੋਦੜੀਆਂ ਹੋਈਆਂ। ਗੁਰਮਤਿ ਅਨੁਸਾਰ ਸੁਮਨੋ ਕਾਮਨਾਵਾਂ ਸੰਪੂਰਨ ਕਰਨੀਆਂ। ਬਖਸ਼ਿਆਂ ਦਾਤਾਂ ਵਿੱਚੋਂ ਪੰਚਮ ਕੜਾਹ ਪ੍ਰਸਾਦੀ ਦੇ ਸਦਕੇ ਹਾਜ਼ਰ ਹੋਈ ਹੈ। ਆਪ ਜੀ ਭੋਗ ਲਾਵੋ। ਭੋਗ ਲਗਿਆ ਸੀਤ ਪ੍ਰਸਾਦ ਸੋ ਸੰਗਤ ਵਰਤਾਉਣ ਦੀ ਆਗਿਆ ਬਖਸ਼ੋ। ਪਿਆਰੇ ਹੁਕਮਨਾਮੇ ਬਖਸ਼ ਕੇ ਸਭ ਸੰਗਤਾਂ ਨੂੰ ਨਿਹਾਲ ਕਰੋ। ਸੇਈ ਗੁਰੂ ਪਿਆਰੇ ਮੇਲੋ, ਜਿਨ੍ਹਾਂ ਨੂੰ ਮਿਲਣ ਤੇ ਆਪ ਹੀ ਦਾ ਹੀ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਤਵੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੈ, ਖੋਜ ਸ਼ਬਦ ਮੈਂ ਲੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਸਾਂ ਮਿਲੈਂਗੇ, ਵਚੇ ਸ਼ਰਨ ਜੋ। waheguru ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਕਰ ਸੇਵੰਦੇ, ਗੁਰੂ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤਾਂ ਨਾਲ ਅਰਦਾਸਾਂ ਬੇਨਤੀਆਂ। ਕਾਕਾ ਜਗਮੇਲ ਸਿੰਘ ਦਾ ਮਨ ਪੜ੍ਹਾਈ ਚ ਲੱਗਣ ਵਾਸਤੇ, ਰਾਜਵਰਧਨ ਸਿੰਘ ਆਸਟ੍ਰੇਲੀਆ 'ਚ ਪੱਕੇ ਹੋਣ ਲਈ, ਰਾਜਦੀਪ ਕੌਰ ਦੀ ਸਾਹ ਛੁੱਟਣ ਲਈ, ਬਲਕਾਰ ਸਿੰਘ ਪੁੱਤਰੇ ਦਾ ਨਾਮ ਰੱਖਣ ਲਈ, ਹਰਵੰਸ ਸਿੰਘ ਵੱਲੋਂ ਨੌਕਰੀ ਵਿੱਚ ਤਰੱਕੀ ਹੋਣ ਵਾਸਤੇ, ਕੁਲਵਿੰਦਰ ਸਿੰਘ ਨੌਕਰੀ ਮਿਲਣ ਲਈ, ਬੱਚੀ ਰਮਨਦੀਪ ਕੌਰ ਦੀ ਵਿਆਹ ਠੀਕ ਹੋਣ ਵਾਸਤੇ, ਭਾਈ ਬੁਆ ਸਿੰਘ ਬਟਾਲੇ ਤੋਂ ਦੇਹ ਰੋਗਤਾ ਲਈ, ਅਮਨਦੀਪ ਸਿੰਘ ਨਿਊਜ਼ੀਲੈਂਡ ਤੋਂ ਵੀਜ਼ਾ ਲੱਗਣ ਲਈ, ਯਾਦਵਿੰਦਰ ਸਿੰਘ ਕੇਸ ਚੋਂ ਬਰੀ ਹੋਣ ਤੇ ਸ਼ੁਕਰਾਨਾ, ਅਮਰਜੀਤ ਕੌਰ ਜੀ ਦੋਤੇ ਦਾਤ ਵਾਸਤੇ, ਪਲਾਟ ਵਿਕਣ ਲਈ, ਬੱਚਿਆਂ ਨੂੰ ਸੁਮੱਤ ਮਿਲਣ, ਨਿਰਮਲ ਸਿੰਘ ਵੱਲੋਂ ਪਰਿਵਾਰ ਤੰਦਰੁਸਤੀ, ਰਾਜਦੀਪ ਕੌਰ ਰਾਜਦੀਪ ਸਿੰਘ ਜੀ USA ਤੋਂ ਨਜ਼ਰ ਠੀਕ ਹੋਣ ਲਈ, ਬੇਟੇ ਨੂੰ ਸੁਮੱਤ ਮਿਲਣ, ਸੰਜੋਗ ਜੁੜਨ ਲਈ, ਪ੍ਰਵਿੰਦਰ ਕੌਰ ਲਈ ਕੇਸ ਠੀਕ ਹੋਣ ਲਈ, ਸੁਰਜੀਤ ਕੌਰ ਵੱਲੋਂ ਮਕਾਨ ਨਾਮ ਹੋਣ ਵਾਸਤੇ, ਭਰਾ ਦੇ ਘਰ ਵਾਪਸ ਆਉਣ, ਦਿਲਪ੍ਰੀਤ ਕੌਰ ਪੇਪਰਾਂ ਸਫਲਤਾ, ਜਸਮੀਤ ਸਿੰਘ ਵੀਜ਼ਾ ਲੱਗਣ ਲਈ, ਜਗਨਦੀਪ ਸਿੰਘ ਪੇਪਰਾਂ ਦੀ ਸਫਲਤਾ, ਮਨਦੀਪ ਸਿੰਘ ਕੈਨੇਡਾ ਦਾ ਵੀਜ਼ਾ ਲੱਗਣ ਲਈ ਸੁਜਾਨ ਸਿੰਘ ਵੱਲੋਂ ਬੇਨਤੀ ਹੈ। ਘਰ ਦੇ ਕਲੇਸ਼ ਖਤਮ ਹੋਣ, ਤ੍ਰਿਸ਼ਨਾ ਨਾਮ ਵਾਲੀਆਂ ਜੁੜਨ ਲਈ, ਕੰਪੀਟੀਸ਼ਨ ਸਫਲਤਾ ਲਈ ਗਗਨਦੀਪ ਸਿੰਘ ਵੱਲੋਂ ਪਿਤਾ ਇਸ ਨੌਕਰੀ ਮਿਲਣ ਲਈ, ਪ੍ਰਭਜੋਤ ਕਰਮਜੋਤ ਕੌਰ, ਕਾਕਾ ਪਰਮਜੀਤ ਪ੍ਰੀਤ ਸਿੰਘ ਪੇਪਰਾਂ ਦੀ ਸਫਲਤਾ, ਹਰਮਿੰਦਰ ਸਿੰਘ ਸੱਟ ਤੇ ਬਚਾਅ ਹੋਣ ਸ਼ੁਕਰਾਨਾ। ਘਰ ਬਾਗ ਦੇ ਸਭ ਦੇ ਸਹਾਇਤਾ ਪਰਿਵਾਰ ਦੀ ਗੁਰਸਿੱਖੀ ਜੀਵਨ ਅੰਮ੍ਰਿਤ ਵੇਲਾ ਸੰਭਾਲਣ ਲਈ, ਬੇਟੇ ਦੇ ਸਤਸੰਗ ਚਾਉਣ ਲਈ, ਨਸ਼ੇ ਛੁੱਟਣ ਲਈ ਗੁਰਵਿੰਦਰ ਕੌਰ ਕੈਨੇਡਾ ਦਾ ਵੀਜ਼ਾ ਲੱਗਣ ਲਈ, ਓਂਕਾਰ ਸਿੰਘ ਵੱਲੋਂ ਸਾਹਿਬ ਸਿੰਘ ਸਹਿਜ ਕੌਰ ਦਾ ਵੀਜ਼ਾ ਲੱਗਣ ਲਈ, ਕੁਲਦੀਪ ਸਿੰਘ ਸਾਥ ਛੁੱਟਣ ਲਈ, ਬੇਟੇ ਸਮਤ ਮਿਲਣ ਲਈ, ਸਰਬਜੀਤ ਸਿੰਘ ਵਰਕ ਪਰਮਿਟ ਮਿਲਣ ਲਈ, ਪਰਮਜੀਤ ਕੌਰ ਤੇ ਭਾਈ ਕੁਲਵਿੰਦਰ ਸਿੰਘ ਵੱਲੋਂ ਪਾਠ ਪੂਰੇ ਹੋਣ ਤੇ ਸ਼ੁਕਰਾਨਾ, ਬਲਜੀਤ ਸਿੰਘ ਵਿਦੇਸ਼ ਦਾ ਕੰਮ ਬਣਨ ਲਈ, ਬੇਟੀ ਦੇ ਘਰ ਠੀਕ ਵਸਣ ਲਈ, ਤੇਜਵੰਤ ਕੌਰ ਪੇਪਰਾਂ ਸਫਲਤਾ, ਬਲਵੀਰ ਸਿੰਘ ਕੰਮ ਮਿਲਣ ਵਾਸਤੇ, ਤੇ ਰੁਗਤਾ ਲਈ, ਮਨਮੋਹਨਜੀਤ ਕੌਰ, ਬਲਵਿੰਦਰ ਕੌਰ, ਗਿਆਨ ਕੌਰ, ਹਰਜੀਤ ਕੌਰ, ਪ੍ਰੀਤਮ ਕੌਰ, ਧਰਮਿੰਦਰ ਕੌਰ, ਭਾਈ ਤਰਲੋਚਨ ਸਿੰਘ, ਹਰਿੰਦਰ ਸਿੰਘ, ਹਰਪ੍ਰੀਤ ਸਿੰਘ ਘਰ ਦੀ ਸ਼ਾਂਤੀ, ਉਹਨਾਂ ਦਾ ਨਾਸ ਕਾਰੋਬਾਰ ਦੇ ਵਾਧੇ ਲਈ, ਅਮਰਜੀਤ ਕੌਰ, ਗੁਰਨਾਇਬ ਕੌਰ, ਰਵਿੰਦਰ ਸਿੰਘ, ਚਰਨ ਸਿੰਘ, ਤਾਰਾ ਸਿੰਘ, ਰਵਿੰਦਰ ਸਿੰਘ, ਜਸਵਿੰਦਰ ਸਿੰਘ, ਫਕੀਰ ਸਿੰਘ, ਗੁਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕਉ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।